ਵਿਅਕਤੀ ਗ੍ਰਿਫਤਾਰ ਕੀਤੇ ਹੈ, ਇੱਕ ਸਾਗਰ ਪੁੱਤਰ ਕਸ਼ਮੀਰ ਲਾਲ, ਦੂਜਾ ਅਦਿੱਤਿਆ ਸਨ of ਸੈਮ, ਪਿੰਡ ਝਾਵਲਾ। ਇਹਨਾਂ ਕੋਲੋਂ ਵੀ ਪੰਦਰਾਂ ਪੰਦਰਾਂ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਇਹ ਹੁਣ ਰਿਮਾਂਡ ਤੇ ਨੇ, ਅਗਲੀ ਕਾਰਵਾਈ ਜਿਹੜੀ ਜਾਰੀ ਹੈ।
ਇਹ ਵੇਚਣ ਦੇ ਆਦੀ ਸਨ ਜਾਂ ਕਿੱਦਾਂ ਜੀ?
ਹਾਂਜੀ ਹਾਂਜੀ, ਅਹ ਇੱਕ ਤਾਂ ਹਲੇ ਹੁਣੇ ਹੀ ਜੇਲ੍ਹ ਚੋਂ ਆਇਆ ਹੀ ਹੈ, ਆਉਂਦਾ ਹੀ ਫੇਰ ਲੱਗ ਗਿਆ, ਫਿਰ ਸਾਡੇ ਹੱਥ ਆ ਗਿਆ, ਫੇਰ ਤੋਰਤਾ।
ਅ, ਸਰ, ਕਿੰਨੇ ਕੁ ਮਾਮਲੇ ਇਹਨਾਂ ਤਿੰਨਾਂ ਆਰੋਪੀਆਂ ਦੇ ਦਰਜ ਨੇ ਜੀ?
ਇਹਨਾਂ ਦੇ ਖਿਲਾਫ ਮਤਲਬ ਕਾਫੀ ਮਾਮਲੇ ਦਰਜ ਨੇ ਜੀ।
ਦੋ ਤੋਂ ਤਿੰਨ।
ਇੱਕ ਥਾਣੇ ਦੇ ਸਾਹਮਣੇ ਸਰਿੰਜ, ਇਹ ਤਿੰਨ ਸੌ ਤੋਂ ਉੱਪਰ ਜਿਹੜੇ ਐਡਿਕਟਡ ਨੇ, ਡੇਲੀ ਸਰਿੰਜ ਲੈਂਦੇ ਨੇ ਔਰ ਚਿੱਟੇ ਦਾ ਟੀਕਾ ਲਾਉਂਦੇ ਨੇ। ਉਹ ਚਿੱਟਾ ਕਿੱਥੋਂ ਲੈਂਦੇ ਨੇ? ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਸਮਗਲਰ ਬਾਰੇ ਪੁੱਛਗਿੱਛ ਕਰੀ, ਇਹ ਪੁਲਿਸ ਨੇ ਕਿਉਂ ਨਹੀਂ ਕੋਸ਼ਿਸ਼ ਕੀਤੀ ਕਰੀ?
ਕਰ ਰਹੀ ਹੈ ਜੀ। ਆ ਹੁਣ ਅਸੀਂ ਫੜੇ ਆ ਬੰਦੇ, ਇਹ ਹੈ ਝਾਵਲੇ ਦੇ ਹੈ, ਗੇੜਾ ਇੱਧਰ ਮਾਰਦੇ ਆ, ਸਪਲਾਈ ਇੱਧਰ ਕਰਦੇ ਆ ਕੇ, ਉਹ ਅਸੀਂ ਢਾਹ ਲਿਆ ਉੱਥੋਂ।
ਕਿ ਪੁਲਿਸ ਉਹਨਾਂ ਨੂੰ ਕਸਟਡੀ ਵਿੱਚ ਲੈ ਕੇ ਹੋਰ ਪੁੱਛਗਿੱਛ ਕਰੇਗੀ ਜੀ ਜਿਹੜੇ ਐਡਿਕਟਡ?
ਬਿਲਕੁਲ ਜੀ, ਰਿਮਾਂਡ ਤੇ ਨੇ, ਚੱਲ ਰਹੀ ਹੈ ਪੁੱਛਗਿੱਛ। ਇਹ ਤੁਹਾਡੀ ਖਬਰ ਨੇ ਸਾਨੂੰ ਨੇੜੇ ਲਾਤਾ, ਅਸੀਂ ਨਾਲ ਹੀ ਰੇਡ ਕੀਤਾ, ਸਾਨੂੰ ਬੰਦੇ ਕਾਬੂ ਆ ਗਏ।
ਅ, ਸਰ, ਇੱਕ ਆਰੋਪੀ ਜਿਹਨਾਂ ਤੇ ਤਿੰਨ ਸੌ ਚਾਰ ਦਾ ਮਾਮਲਾ ਦਰਜ ਹੈ, ਦੂਸਰਿਆਂ ਤੇ ਐਨਡੀ ਦਾ ਮਾਮਲਾ ਦਰਜ ਹੈ। ਥੋੜਾ ਬਰੀਫ ਕਰੋਗੇ ਸਰ, ਕਿਹੜੇ ਕੀ ਕੀ ਨਾਮ ਉਹਨਾਂ ਦੇ?
ਹਾਂਜੀ ਹਾਂਜੀ ਜਿਹੜੇ ਹੈਗੇ ਆ ਜੀ ਸੂਰਤੀ ਸਿੰਘ ਤੇ ਛਿੰਦਾ ਸਿੰਘ, ਇਹਨਾਂ ਦੇ ਖਿਲਾਫ ਹੈਗਾ ਤਿੰਨ ਸੌ ਚਾਰ ਦਾ ਮੁਕੱਦਮਾ ਦਰਜ।
ਜੀ।
ਜਿਹੜੇ ਅ, ਅਦਿੱਤਿਆ ਉਰਫ ਸੈਮ ਤੇ ਇੱਕ ਸਾਗਰ ਹੈ, ਇਹਨਾਂ ਦੇ ਖਿਲਾਫ ਐਨਡੀ ਦਾ ਮੁਕੱਦਮਾ ਦਰਜ ਹੈ।